ਸਾ ਪੁਲਿਸ ਦੇ ਸੀਆਈ ਸਟਾਫ ਨੇ ਦੋ ਨੌਜਵਾਨਾਂ ਤੋਂ 270 ਗ੍ਰਾਮ ਹੀਰਣ ਬਰਾਮਦ ਕੀਤੀ ਮਾਨਸਾ ਦੇ ਐਸਐਸਪੀ ਪਗ ਰਸਿੰਗ ਮੀਣਾ ਨੇ ਦੱਸਿਆ ਕਿ ਦੋ ਨੌਜਵਾਨ ਅਤੇ ਦੋ ਵਾਹਨਾਂ ਤੋਂ 2550 ਅਨਸ਼ੀਲੀਆਂ ਗੋਲੀਆਂ ਅਤੇ 255 ਅਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪਗਦੇ ਸਿੰਘ ਮੀਣਾ ਨੇ ਕਿਹਾ ਕਿ ਇਸ ਤੋਂ ਇਲਾਵਾ ਮਲਜਮ ਖਰੜ ਤੋਂ ਹੀਰੋਨ ਲੈ ਕੇ ਆਏ ਸਨ ਜਿਸ ਨੂੰ ਇਹ ਵੇਚਣਾ ਚਾਹੁੰਦੇ ਸਨ ਉਨ੍ਹਾਂ ਕਿਹਾ ਕਿ ਨਸ਼ੀਲੀਆਂ ਗੋਲੀਆਂ ਦੀ ਬਰਾਮਦਗੀ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਸਾਰੇ ਮਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੁਸੀਂ ਦੇਖ ਰਹੇ ਹੋ ਆਇਨਾ ਟੀਵੀ ਮੈਂ ਕਾਲਕਟਾਰੀਆ ਸਾਡਾ YouTube ਚੈਨਲ ਜਿਆਦਾ ਤੋਂ ਜਿਆਦਾ ਸਬਸਕ੍ਰਾਈਬ ਜਰੂਰ ਕਰੋ ਜੀ देखो मानसा की सीआईए टीम जिसके इंचार्ज सब इंस्पेक्टर बलकौर सिंह है के उन आधी टीम ने दो वक्त वक्त मामलों ਦੇ ਵਿੱਚ ਇੱਕ ਬਹੁਤ ਵੱਡੀ ਨਸ਼ਾ ਦੀ ਖੇਪ ਬਰਾਮਦ ਕਰਕੇ ਸਫਲਤਾ ਹਾਸਿਲ ਕੀਤੀ ਹੈਗੀ ਜੋ ਪਹਿਲਾ ਜੋ ਰਿਕਵਰੀ ਹੈਗੀ ਜਿਦੇ ਵਿੱਚ 270 ਗ੍ਰਾਮ ਹੈਰੋਇਨ ਕੀ ਰਿਕਵਰੀ ਹੋਈ ਹੈਗੀ ਜੋ ਦੋ ਬੰਦੇ ਹੈਗੇ ਜਨਦ ਕੋਲੋਂ ਇਹ ਰਿਕਵਰੀ ਹੋਈ ਹੈਗੀ ਇਹ ਕੁਲਮਿੰਦਰ ਸਿੰਘ ਹੈਗਾ ਇੱਕ ਸੁਖਪਾਲ ਸਿੰਘ ਹੈਗਾ ਇਹ ਦੋਨੋਂ ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹੈਗੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਉਹ ਸਪਲਾਈ ਕਰਨੇ ਆਇਆ ਸੀ ਤੋਂ इन दोनों फड़ के जिन्हों सुखपाल सिंह है उसके खिलाफ़ छः एफ़ आई आर ऑलरेडी रजिस्टर्ड हैगी जिन्हों के मर्डर की एफ़ आई आर हैगी दो प्रिविजन एक्ट की हैगी और तीन आर्मस एक्ट की एफ़ आई आर हैगी तो पहला तो जो सा टीम की सफलता हैगी तो दो सत्तर ग्राम की रिकवरी हैगी दूजी जो इन्होंने सफलता मिली हैगी जिद जो साढ़ी पच्चीस लीटर कोडेन जो नशीली शीशिया होंगी हैगी ਟੋਟਲ 255 ਸੀਸੀਆਂ ਸੀ ਹਰ ਸੀਸੀ ਦੇ ਵਿੱਚ 100 ਐਮਐਲ ਕੋਡਨ ਦੀ ਮਾਤਰਾ ਹੁੰਦੀ ਹੈਗੀ ਔਰ 2550 ਕਰੀਜੋਮਾ ਟੈਬਲੇਟ ਦੀ ਰਿਕਵਰੀ ਹੋਈ ਹੈਗੀ ਤਾਂ ਇਹ ਬਹੁਤ ਵੱਡੀ ਰਿਕਵਰੀ ਹੈਗੀ ਜੋ ਰੀਸੈਂਟਲੀ ਮਾਨਸਾ ਡਿਸਟ੍ਰਿਕਟ ਦੇ ਵਿੱਚ ਰਿਗਾਰਡਿੰਗ ਕੋਡਨ ਔਰ ਜੋ ਕਰੀਸਮਾ ਟੈਬਲੇਟ ਦੀ ਰਿਕਵਰੀ ਹੈਗੀ ਜਿਦੇ ਵਿੱਚ ਸਾਡੀ ਟੀਮ ਨੇ ਚਾਰ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ ਚਾਰੋਂ ਹੀ ਜੋਗਾ ਤੋਂ ਬਿਲੋਂਗ ਕਰਦੇ ਹੈਗੇ ਜਿਨ੍ਹਾਂ ਦੇ ਵਿੱਚ ਇੱਕ ਫਤਿਹ ਸਿੰਘ ਹੈਗਾ ਜਿਸ ਦੇ ਖਿਲਾਫ ਚਾਰ ਐਨਡੀਪੀਐਸ ਕੇ ਐਫਆਈਆਰ ਆਲਰੇਡੀ ਰਜਿਸਟਰਡ ਹੈਗੀ ਇਸਕੇ ਨਾਲ ਤਿੰਨ ਬੰਦੇ ਭੁਪਿੰਦਰ ਸਿੰਘ ਜੋਬਨਪ੍ਰੀਤ ਔਰ ਗੁਰਜੀਤ ਔਰ ਫੜੇ ਗਏ ਹੈਗੇ ਤੋ ਲਾਸਟ 2 ਡੇਜ ਦੇ ਵਿੱਚ ਮਾਨਸਾ ਪੁਲਿਸ ਕੀ ਸੀਆਈਏ ਟੀਮ ਨੇ ਕਾਫੀ ਵੱਡੀ ਸਫਲਤਾ ਹਾਸਿਲ ਕੀਤੀ ਹੈ ਸਰ ਇਹਨਾਂ ਨੇ ਕੀ ਕੀ ਕੀਤਾ ਸੀ ਸਰ ਜਿਹਦੇ ਸਤਾਈ ਗੱਲ ਸੀ ਜੋ 270 ਗ੍ਰਾਮ ਹੈਰੋਇਨ ਹੈਗੀ ਇਹਦੇ ਵਿੱਚ ਸਵਿਫਟ ਕਾਰ ਹੈਗੀ ਔਰ ਜੋ ਦੂਜੀ ਰਿਕਵਰੀ ਹੈਗੀ ਉਹਦੇ ਵਿੱਚ ਸਾਨੂੰ ਵਰਨਾ ਕਰਕੇ ਰਿਕਵਰੀ ਹੋਈ ਹੈਗੀ ਜਿੱਦੇ ਵਿੱਚ ਇਹ ਬੰਦੇ ਫੜੇ ਗਏ ਹੈਗੇ ਤੋ ਜਦੋਂ ਸੇ ਯੋਧਨਸ਼ਾਦੇ ਵਿਰੁੱਧ ਮੁਹਿੰਮ ਚੱਲੀ ਹੈ ਫ੍ਰੋਮ 1 ਮਾਰਚ ਤੋ ਸਾਡੀ ਟੀਮ ਸਾਰੇ ਐਸਐਸਓ ਸਾਹਿਬਾਨ ਜੀਓ ਸਾਹਿਬਾਨ ਔਰ ਸੀਆਈਏ ਟੀਮ ਨਾਰਕੋਟਿਕਸ ਟੀਮ ਵੱਲੋਂ ਵਕ ਵਕ ਟਾਈਮ ਤੇ ਵੱਡੀ ਵੱਡੀ ਰਿਕਵਰੀ ਕੀਤੀ ਗਈ ਹੈਗੀ ਅਸੀਂ ਹੁਣ ਤੱਕ ਫ੍ਰੋਮ 1 ਮਾਰਚ ਔਨਵਰਡ 584 ਐਫਆਈਆਰ ਰਜਿਸਟਰ ਕਰ ਚੁੱਕੇ ਹੈਗੇ 831 ਦੋਸ਼ੀਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਜ਼ਬਰਦਸਤੀ ਕਰਵਾਇਆ ਹੈਗਾ टोटल रिकवरी अराउंड पाँच किलो हैरोइन की हूँ तक हो की जा चुकी हैगी और एक लाख बाईस हज़ार के आसपास इंटॉक्सिकेंट टैबलेट और सिग्नेचर कैप्सूल की रिकवरी हुई हैगी तो ये मानसा पुलिस साढे जो इफेक्ट है वो जारी है तो जो पहला नशा है उसका जो हूँ तक जो बैकवर्ड लिंकेजेस असि एसटेबलिश किया है जो हैरोइन रिकवरी हैगी ਉਹ ਖਰੜ ਤੋਂ ਲੈ ਕੇ ਆਏ ਔਰ ਖਰੜ ਮੇ ਜੋ ਬੰਦਾ ਦੇ ਕੇ ਗਿਆ ਉਹ ਅਸੀਂ ਡਿਟੇਲ ਟੈਕਨੀਕਲੀ ਉਸ ਨੂੰ ਵੈਰੀਫਾਈ ਕਰ ਰਹੇ ਹੈਗੇ ਤਾਂ ਕਿ ਜੋ ਇਨਕਾ ਜੋ ਨੈਕਸਸ ਹੈਗਾ ਉਹ ਅਨਰਥ ਕੀਤਾ ਜਾ ਸਕੇ